ਇਹ ਦਰਦ ਤਕਲੀਫ ਜਿਹਨੂੰ ਜਿਹਨੂੰ ਜਿੰਨੀ ਨੇੜਤਾ ਸੀ, ਜਿਹਨੂੰ ਜਿਹਨੂੰ ਜਿੰਨੀ ਮੁਹੱਬਤ ਸੀ, ਜਿਹਨੂੰ ਜਿੰਨਾ ਉਹਦੇ ਨਾਲ ਪਿਆਰ ਸੀ, ਜਿੰਨਾ ਇਸ਼ਕ ਸੀ, ਉਹੀ ਮਹਿਸੂਸ ਕਰ ਸਕਦਾ ਹੈ। ਪਰ ਹਾਰਿਆ ਨਿਆਂ ਇਹੀ ਕਹਿੰਦਾ ਹੈ ਕਿ ਇਕਨਾਂ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ, ਇਕਨਾਂ ਦੇ ਘਰ ਧੀਆਂ, ਧੀਆਂ ਘਰ ਦੋਹਤਰੇ, ਇਕਨਾਂ ਦੇ ਘਰ ਇੱਕ, ਉਹ ਵੀ ਜਾਏ ਮਰ। ਵਜੀਦਾ ਕੌਣ ਸਾਹਿਬ ਨੂੰ ਆਖੇ, ਇਉਂ ਨਹੀਂ ਇੰਜ ਕਰ। ਕਿ ਜਦੋਂ ਜੰਮਿਆ ਸੀ ਰਾਜਵੀਰ ਸਿਰਫ ਤੁਹਾਡਾ ਸੀ, ਪਰ ਜਦੋਂ ਦੁਨੀਆ ਤੋਂ ਗਿਆ ਤੇ ਗਿਣ ਕੇ ਵੇਖ ਲਿਓ ਕਿੰਨੀਆਂ ਕਰੋੜਾਂ ਮਾਵਾਂ ਦਾ ਰਾਜਵੀਰ ਆ। ਇਹ ਗਿਣ ਲਿਓ ਕਿੰਨੀਆਂ ਭੈਣਾਂ ਦਾ ਭਰਾ ਏ ਉਹ, ਇਹ ਗਿਣ ਲਿਓ। ਇਹ ਕਮਾਈ ਜੇ ਤੁਹਾਡੇ ਪੁੱਤ ਦੀ, ਬਾਕੀ ਬੈਂਕਾਂ 'ਚ ਪਈਆਂ ਕਮਾਈਆਂ, ਰਜਿਸਟਰੀਆਂ 'ਚ ਲਿਖੇ ਨਾਮ ਕਿਸੇ ਨੂੰ ਨਹੀਂ ਦਿਸਦੇ। ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਅੱਜ ਤਾਂ ਪਤਾ ਨਹੀਂ ਕਿਉਂ ਭਾਣਾ ਮੰਨਣਾ ਪਹਾੜ ਜਿੱਡਾ ਲੱਗਦਾ ਹੈ। ਪਤਾ ਨਹੀਂ ਕਿੱਡੇ ਕਿੱਡੇ ਪਹਾੜ ਉਹ ਸਰ ਕਰ ਜਾਂਦਾ ਸੀ ਮੁੰਡਾ ਸਾਡਾ, ਹੱਸਣ ਖੇਡਣ ਗਿਆ ਈ, ਪਰ ਇਹ ਪਹਾੜ ਕਿੱਦਾਂ ਸਾਰਿਆਂ ਨੇ ਸਰ ਕਰਨਾ, ਇਹ ਨਹੀਂ ਪਤਾ ਲੱਗ ਰਿਹਾ। ਇਹ ਦਰਦ ਤਕਲੀਫ ਜਿਹਨੂੰ ਜਿਹਨੂੰ ਜਿੰਨੀ ਨੇੜਤਾ ਸੀ, ਜਿਹਨੂੰ ਜਿਹਨੂੰ ਜਿੰਨੀ ਮੁਹੱਬਤ ਸੀ, ਜਿਹਨੂੰ ਜਿੰਨਾ ਉਹਦੇ ਨਾਲ ਪਿਆਰ ਸੀ, ਜਿੰਨਾ ਇਸ਼ਕ ਸੀ, ਉਹੀ ਮਹਿਸੂਸ ਕਰ ਸਕਦਾ ਹੈ। ਪਰ ਹਾਰਿਆ ਨਿਆਂ ਇਹੀ ਕਹਿੰਦਾ ਹੈ ਕਿ ਇਕਨਾਂ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ, ਇਕਨਾਂ ਦੇ ਘਰ ਧੀਆਂ, ਧੀਆਂ ਘਰ ਦੋਹਤਰੇ, ਇਕਨਾਂ ਦੇ ਘਰ ਇੱਕ, ਉਹ ਵੀ ਜਾਏ ਮਰ। ਵਜੀਦਾ ਕੌਣ ਸਾਹਿਬ ਨੂੰ ਆਖੇ, ਇਉਂ ਨਹੀਂ ਇੰਜ ਕਰ। ਉਹਦੇ ਨਾਲ ਲੜਿਆ ਨਹੀਂ ਜਾ ਸਕਦਾ, ਉਹਦੇ ਨਾਲ ਜਿੱਦਿਆ ਨਹੀਂ ਜਾ ਸਕਦਾ, ਉਹਦੇ ਕੋਲੋਂ ਖੋਹ ਕੇ ਕੁਝ ਵਾਪਸ ਨਹੀਂ ਲਿਆਂਦਾ ਜਾ ਸਕਦਾ। ਪਰ ਗੱਲ ਸਿਰਫ ਇੰਨੀ ਕੁ ਹੈ ਕਿ ਅਸੀਂ ਜਿੱਦਾਂ ਹੁਣੇ ਸਾਰੇ ਬੁਲਾਰਿਆਂ ਨੇ ਦੱਸਿਆ, ਉਹਦੇ ਸਨੇਹੀਆਂ ਨੇ ਦੱਸਿਆ ਕਿ ਅਸੀਂ ਘਰੋਂ ਘਰੀ ਤੁਰ ਜਾਣਾ ਹੈ, ਆਪੋ ਆਪਣੀ ਥਾਂ ਹੋ ਜਾਣਾ ਸਾਰਿਆਂ ਨੇ। ਪਰ ਜਿਸ ਪਰਿਵਾਰ ਦੇ ਨਾਲ, ਜਿਸ ਖੂਨ ਦੇ ਨਾਲ ਉਹ ਸਿਤਮ ਹੋਇਆ ਨਾ, ਉਹ ਖੂਨ ਉਹ ਖਿੱਚ ਹਮੇਸ਼ਾ ਮਹਿਸੂਸ ਕਰਦਾ ਰਹੇਗਾ।